ਤਿੰਨ ਸਾਲ ਘਰੋਂ ਹੋ ਗਏ ਤੇ ਦੋ ਸਾਲ ਤੇ ਤਿੰਨ ਮਹੀਨੇ ਜੇਲ੍ਹ 'ਚ ਇਹਨੂੰ ਹੋ ਚੱਲੇ ਆ। ਉੱਥੇ ਕੋਈ ਝਗੜਾ ਕਾਰਨ ਪਤਾ ਨਹੀਂ ਵੀ ਕੀ ਝਗੜਾ ਹੋਇਆ ਜਾਂ ਕੀ ਬਣਿਆ ਹੈ। ਉੱਥੇ ਸਾਨੂੰ ਤਾਂ ਆਂਹਦਾ ਵੀ ਇਸ ਤਰ੍ਹਾਂ ਮਾੜਾ ਮੋਟੀ ਗੱਲ ਹੈ ਤੇ ਅਸੀਂ ਛੁੱਟ ਜਾਣਾ, ਕੋਈ ਗੱਲ ਨਹੀਂ, ਤੇ ਤਰੀਕਾਂ ਪੈਣ ਦੀਆਂ ਸਾਨੂੰ। ਬਾਅਦ 'ਚ ਦੱਸਿਆ ਵੀ ਸਾਨੂੰ ਸਜ਼ਾ ਹੋ ਗਈ ਪੱਚੀ ਪੱਚੀ ਸਾਲ ਦੀ। ਪੰਜਾਬ ਸਰਕਾਰ ਨੂੰ ਵੀ ਅੱਗੇ ਬੇਨਤੀ ਕੀਤੀ ਵੀ ਸਾਡੀ ਜਿਹੜੀ ਹੈਲਪ ਕਰੇ ਆ, ਸਾਡੀ ਸੁਣਾਈ ਨਹੀਂ ਹੋਈ ਹਜੇ ਤੱਕ। ਹੁਣ ਪੈਸੇ ਦੀ ਲੋੜ ਹੈ, ਪੈਸਾ ਇੰਨਾ ਗਰੀਬ ਘਰ ਆ, ਬਣ ਨਹੀਂ ਦਿਆ ਸਾਡੇ ਕੋਲ। ਜੇ ਪੈਲੀ ਬੰਨਾ ਹੁੰਦਾ ਤਾਂ ਅਸੀਂ ਦੇ ਕੇ ਚੱਲ ਆਪਣਾ ਬੱਚਾ ਲੈ ਆਉਂਦੇ।
ਤਿੰਨ ਸਾਲ ਹੋ ਗਏ ਨੇ ਘਰੋਂ ਗਏ ਨੂੰ, ਦੋ ਸਾਲ ਅੰਦਰ ਹੋ ਗਏ ਨੇ। ਤੇ ਉਹ ਹੁਣ ਕਹਿੰਦਾ ਸੀ ਵੀ ਮੈਂ ਛੁੱਟ ਜਾਣਾ, ਛੁੱਟ ਜਾਣਾ, ਤੇ ਆਂਦਾ ਰਿਹਾ ਵੀ ਆ ਜਾਣਾ ਘਰ। ਤੇ ਇੱਕ ਵੱਡਾ ਸਾਡਾ ਕਾਕਾ ਸੀ, ਤਿੰਨ ਬੱਚੇ ਨੇ, ਦੋ ਗੁੱਡੀਆਂ ਤੇ ਕਾਕਾ, ਤੇ ਉਹ ਵੀ ਕੰਮ ਕਰਦੇ ਐਕਸੀਡੈਂਟ ਹੋ ਗਿਆ ਸੀ।
ਨੇ ਪੰਜ ਛੇ ਮਹੀਨੇ ਕੰਮ ਕੀਤਾ ਆ, ਉਹ ਸਿਰਫ ਉਹਦਾ ਪੰਦਰਾਂ ਹਜ਼ਾਰ ਰੁਪਈਆ ਬਣਦਾ ਰਿਹਾ ਮਹੀਨੇ ਦਾ ਸਾਰਾ ਹੀ। ਸਾਡਾ ਡੇਢ ਕੁ ਲੱਖ ਰੁਪਈਆ ਖਰਚਾ ਲੱਗਾ ਆ। ਗੁੱਡੀਆਂ ਵਿਆਹੀਆਂ ਤਿੰਨ, ਉਹਨਾਂ ਦੀਆਂ ਟੂੰਬਾਂ ਲਿਆ ਕੇ ਗਹਿਣੇ ਪਾ ਕੇ ਤੇ ਇੱਕ ਘਰ ਦੀ ਸੀ ਆਪਣੀ ਮਾੜੀ ਮੋਟੀ ਉਹ ਪਾ ਕੇ ਕੋਈ ਭੈਣਾਂ ਭਰਾਵਾਂ ਕੋਲ ਫੜ ਕੇ ਪੈਸੇ ਦੇ ਇੰਨੇ ਪੈਸੇ ਇਕੱਠੇ ਕਰਕੇ ਦਿੱਤੇ ਆ। ਥੋੜ੍ਹੇ ਦਿਨ ਹੋਏ ਫਿਰ ਦੱਸਿਆ ਵੀ ਅਸੀਂ ਜੇਲ੍ਹ ਦੇ ਅੰਦਰ ਆ।
ਕਿਹੜੀ ਜੇਲ੍ਹ 'ਚ ਪਤਾ ਕੁਛ?
ਇਹ ਰੇਸ਼ਲ ਖੇਮਾ ਜੇਲ੍ਹ 'ਚ। ਆਪਾਂ ਤਾਂ ਹੁਣ ਨਾ ਕਰਨ ਜੋਗੇ ਹੈਗੇ ਹਾਂ। ਵੱਡਾ ਪੁੱਤ ਜਿਹੜਾ ਸੀ ਉਹ ਐਕਸੀਡੈਂਟ ਹੋ ਗਿਆ ਸੀ, ਉਹਦੀ ਡੈਥ ਹੋ ਗਈ। ਉਹਦੇ ਤਿੰਨ ਲੜਕੇ ਨੇ, ਇਹ ਇੱਕ ਲੜਕਾ ਤੇ ਦੋ ਲੜਕੀਆਂ ਨੇ ਉਹਦੇ। ਉਹਦੇ ਪਾਲਣ ਦਾ ਉਹ ਉਹ ਉਹਦੇ ਕਰ ਕਰ ਘਰ ਕੰਮ ਨਹੀਂ ਹੁੰਦਾ। ਹੁਣ ਇਹ ਕਿਹੋ ਜਾਂਦਾ ਵਿਚਾਰਾ ਦਿਹਾੜੀ ਰਾਤ ਨੂੰ ਕਿਤੇ, ਇਹ ਦਿਨੇ ਦਿਹਾੜੀ ਮਿਲੇ ਬਿਨਾਂ ਮਟਰ ਤੋੜਦੇ ਰਹੇ ਆ।
ਪੰਜਾਬ ਦੇ ਹਰ ਇਲਾਕੇ ਦੇ ਵਿੱਚੋਂ ਅੱਜ ਦੇ ਨੌਜਵਾਨ ਲੜਕੇ ਅਤੇ ਲੜਕੀਆਂ ਵਿਦੇਸ਼ਾਂ ਨੂੰ ਕੂਚ ਕਰ ਰਹੇ ਹਨ। ਗੱਲ ਕਰਨ ਜਾ ਰਹੇ ਹਾਂ ਸਰਹੱਦੀ ਤਹਿਸੀਲ ਅਜਨਾਲਾ ਦੇ ਪਿੰਡ ਖਾਨਵਾਲ ਦੀ, ਜਿੱਥੋਂ ਦੇ ਇੱਕ ਨੌਜਵਾਨ ਵੱਲੋਂ ਆਪਣੇ ਘਰ ਦਾ ਜੀਵਨ ਪੱਧਰ ਉੱਤੇ ਉੱਚਾ ਚੁੱਕਣ ਦੇ ਲਈ ਉਹ ਦੁਬਈ ਵਿਖੇ ਗਿਆ ਸੀ। ਦੱਸ ਦਈਏ ਕਿ ਅੱਜ ਤੋਂ ਕਰੀਬ ਤਿੰਨ ਸਾਲ ਪਹਿਲਾਂ ਉਹ ਦੁਬਈ ਪਹੁੰਚਦਾ ਹੈ ਔਰ ਉੱਥੇ ਕੋਈ ਲੜਾਈ ਝਗੜਾ ਹੁੰਦਾ ਹੈ ਔਰ ਉਸ ਤੋਂ ਬਾਅਦ ਉਹਨਾਂ ਦੇ ਉੱਤੇ ਕੇਸ ਚੱਲਦਾ, ਜਿਸ ਦੇ ਵਿੱਚ ਉਸ ਨੂੰ ਸਜ਼ਾ ਹੋ ਜਾਂਦੀ ਹੈ। ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਭਾਜੀ, ਕੀ ਨਾਮ ਹੈ ਜੀ ਤੁਹਾਡੇ ਲੜਕੇ ਦਾ?
ਮੁਖਤਾਰ ਮੇਰਾ ਉਹਦਾ ਗੁਰਮੇਜ ਸਿੰਘ, ਮੇਰਾ ਮੁਖਤਾਰ ਸਿੰਘ।
ਹਾਂਜੀ, ਤਾਂ ਭਾਜੀ ਕੀ ਸੀ ਸਾਰਾ ਮਾਮਲਾ, ਜਿਸ ਤਰ੍ਹਾਂ ਤੁਸੀਂ ਦੱਸਿਆ ਜਦੋਂ ਇਹ ਤੁਹਾਡੇ ਘਰ ਪਹੁੰਚਦੇ ਆ ਕਿ ਅ, ਤਿੰਨ ਕੁ ਸਾਲ ਪਹਿਲਾਂ ਉਹ ਦੁਬਈ ਜਾਂਦਾ, ਉੱਥੇ ਲੜਾਈ ਝਗੜਾ ਹੋ ਜਾਂਦਾ ਔਰ ਉਸ ਨੂੰ ਜਿਹੜੀ ਆ ਉਹ ਸਜ਼ਾ ਹੋ ਜਾਂਦੀ ਹੈ। ਕਿੰਨੇ ਸਾਲ ਦੀ ਸਜ਼ਾ ਹੁੰਦੀ ਹੈ?
ਇਹ ਤਿੰਨ ਸਾਲ ਘਰੋਂ ਹੋ ਗਏ ਤੇ ਦੋ ਸਾਲ ਤੇ ਤਿੰਨ ਮਹੀਨੇ ਜੇਲ੍ਹ 'ਚ ਇਹਨੂੰ ਹੋ ਚੱਲੇ ਆ। ਤੇ ਉੱਥੇ ਕੋਈ ਝਗੜਾ ਕਾਰਨ ਪਤਾ ਨਹੀਂ ਵੀ ਕੀ ਝਗੜਾ ਹੋਇਆ ਜਾਂ ਕੀ ਬਣਿਆ ਆ। ਉੱਥੇ ਸਾਨੂੰ ਤਾਂ ਆਂਹਦਾ ਵੀ ਇਸ ਤਰ੍ਹਾਂ ਮਾੜਾ ਮੋਟੀ ਗੱਲ ਹੈ ਤੇ ਅਸੀਂ ਛੁੱਟ ਜਾਣਾ, ਕੋਈ ਗੱਲ ਨਹੀਂ, ਤੇ ਤਰੀਕਾਂ ਪੈਣ ਦੀਆਂ ਸਾਨੂੰ। ਬਾਅਦ 'ਚ ਦੱਸਿਆ ਵੀ ਸਾਨੂੰ ਸਜ਼ਾ ਹੋ ਗਈ ਪੱਚੀ ਪੱਚੀ ਸਾਲ ਦੀ।
ਪੱਚੀ ਸਾਲ ਦੀ ਸਜ਼ਾ ਸਾਨੂੰ ਉਹ ਉਹਨਾਂ ਨੇ ਨੋਟਿਸ ਭੇਜਤਾ ਵੀ ਤੁਸੀਂ ਬਾਰਾਂ ਬਾਰਾਂ ਲੱਖ ਰੁਪਏ ਜੁਰਮਾਨਾ ਭਰ ਕੇ ਤੁਸੀਂ ਆਪਣੇ ਦੇਸ਼ ਜਾ ਸਕਦੇ ਹੋ, ਜੇ ਨਾ ਭਰੋ ਤੇ ਪੱਚੀ ਪੱਚੀ ਸਾਲ ਸਜ਼ਾ ਤੁਹਾਨੂੰ ਕੱਟਣੀ ਪੈਣੀ ਹੈ। ਸਾਨੂੰ ਪਤਾ ਲੱਗਾ ਇਸ ਤਰ੍ਹਾਂ, ਫਿਰ ਆਪਾਂ ਇਸ ਤਰ੍ਹਾਂ ਪੰਜਾਬ ਸਰਕਾਰ ਨੂੰ ਵੀ ਅੱਗੇ ਬੇਨਤੀ ਕੀਤੀ ਵੀ ਸਾਡੀ ਜਿਹੜੀ ਹੈਲਪ ਕਰੇ ਤੇ ਸਾਡੀ ਸੁਣਾਈ ਨਹੀਂ ਹੋਈ ਹਜੇ ਤੱਕ। ਤੇ ਇਹੋ ਬੇਨਤੀ ਸਾਡਾ ਵੀ ਜਿਹੜੇ ਵੀਰ ਬਾਹਰ ਰਹਿੰਦੇ ਨੇ, ਜਿਹੜੇ ਦੇਸ਼ਾਂ ਦੇ ਵਿਦੇਸ਼ਾਂ 'ਚ ਵੀ ਰਹਿੰਦੇ ਨੇ, ਜਿਨ੍ਹਾਂ ਦਾ ਕੰਮ ਚੱਲਦੇ ਨੇ, ਚਲੋ ਸਾਡੀ ਕੋਈ ਹੈਲਪ ਹੋ ਜਾ, ਸਾਡਾ ਬੱਚਾ ਘਰ ਆ ਜਾਏ। ਸਾਡੀ ਤਾਂ ਮੰਗ ਇਹ ਆ। ਜਿਹੜੇ ਜਥੇਬੰਦੀਆਂ ਨੇ ਉਹ ਵੀ ਬਹੁਤ ਦਾਨ ਕਰਦੀਆਂ ਨੇ, ਤੇ ਜੇ ਸਾਡੀ ਇਸ ਤਰ੍ਹਾਂ ਥੋੜ੍ਹਾ ਥੋੜ੍ਹੀ ਹੈਲਪ ਕਰ ਦੇਣ ਤੇ ਸਾਡਾ ਬੱਚਾ ਘਰ ਆ ਜਾਏ। ਸਾਡੀ ਮੰਗ ਇਹ ਹੋਈ ਵੀ ਸਾਡਾ ਬੱਚਾ ਛੇ- ਜਲਦੀ ਜਲਦੀ ਘਰ ਆਉਣਾ ਚਾਹੀਦਾ ਆ। ਵੀ ਹੁਣ ਪੈਸੇ ਦੀ ਲੋੜ ਹੈ, ਪੈਸਾ ਇੰਨਾ ਗਰੀਬ ਘਰ ਆ, ਬਣ ਨਹੀਂ ਦਿਆ ਸਾਡੇ ਕੋਲ। ਜੇ ਪੈਲੀ ਬੰਨਾ ਹੁੰਦਾ ਤਾਂ ਅਸੀਂ ਦੇ ਕੇ ਚੱਲ ਆਪਣਾ ਬੱਚਾ ਲੈ ਆਉਂਦੇ। ਗਿਆ ਤੇ ਘਰ ਦਾ ਵੀ ਚਲੋ ਗੁਜ਼ਾਰਾ ਚੰਗਾ ਚੱਲੇਗਾ, ਥਾਂ ਬਣ ਜਾਏਗਾ, ਪਰ ਉਹ ਕੰਮ ਨਹੀਂ ਹੋਇਆ। ਵੱਡਾ ਬੱਚਾ ਸੀ, ਉਹ ਤੋਂ ਉਹਨੂੰ ਤਿੰਨ ਚਾਰ ਅ, ਪੰਜਵਾਂ ਸਾਲ ਹੋ ਗਿਆ, ਉਹ ਐਕਸੀਡੈਂਟ ਹੋ ਗਿਆ ਤੇ ਬਾਅਦ 'ਚ ਚਲਾ ਗਿਆ ਘਰ ਬਾਹਰ। ਵੀ ਚਲੋ ਭਰਾ ਵੱਡਾ ਚਲਾ ਗਿਆ ਤੇ ਮੈਂ ਉਹਦੇ ਬੱਚੇ ਪਾ ਲੈਂਦੇ ਆ ਤੇ ਚੱਲ ਕੰਮ ਚੰਗਾ ਚੱਲੇਗਾ, ਪਰ ਉਹ ਗੱਲ ਨਹੀਂ ਬਣੀ। ਉਹ ਕੋਈ ਕਰਮਾਂ ਦਾ ਹਿਸਾਬ ਕਿਤਾਬ ਸਾਡੇ ਕੋਈ ਉਹੋ ਜਿਹਾ ਚੱਲਿਆ ਆ।
ਨਹੀਂ, ਮੈਨੂੰ ਮੈਨੂੰ ਇਹ ਦੱਸੋ ਕਿ ਅ, ਜਦੋਂ ਤੁਹਾਡਾ ਬੱਚਾ ਗਿਆ, ਕਿਸ ਬੇਸ ਤੇ ਗਿਆ ਸੀ ਦੁਬਈ ਦੇ ਵਿੱਚ, ਕੀ ਕਰਨ ਗਿਆ ਸੀ, ਕਿਹੜੀ ਕੰਪਨੀ ਦੇ ਥਰੂ ਕੰਮ ਕਰਨ ਗਿਆ ਸੀ, ਕਿੰਨੀ ਕੁ ਤਨਖਾਹ ਮਿਲਦੀ ਸੀ ਉਹਨੂੰ ਔਰ ਕਿੰਨੇ ਮਹੀਨੇ ਕੰਮ ਕੀਤਾ ਜਿਸ ਤੋਂ ਬਾਅਦ ਉਸ ਦਾ ਲੜਾਈ ਝਗੜਾ ਹੋ ਜਾਂਦਾ?
ਉਹਨੇ ਪੰਜ ਛੇ ਮਹੀਨੇ ਕੰਮ ਕੀਤਾ ਆ, ਉਹ ਸਿਰਫ ਉਹਦਾ ਪੰਦਰਾਂ ਹਜ਼ਾਰ ਰੁਪਈਆ ਬਣਦਾ ਰਿਹਾ ਮਹੀਨੇ ਦਾ ਸਾਰਾ ਹੀ। ਇਹ ਬਾਹਰ ਲੇਬਰ 'ਚ ਹੀ, ਜਿਹੜੀ ਕੰਪਨੀ 'ਚ ਹੀ ਨਹੀਂ ਗਿਆ, ਲੇਬਰ 'ਚ ਹੀ ਬੰਦ ਕੰਮ ਕਰਦਾ ਰਿਹਾ ਆ। ਸਾਨੂੰ ਤਾਂ ਇੱਥੇ ਕਹਿੰਦੇ ਵੀ ਰੋਲ ਕੰਪਨੀ ਚਲਾ ਗਿਆ, ਰੋਲ ਕੰਪਨੀ। ਉਹ ਕਹਿੰਦਾ ਨਹੀਂ ਵੀ ਅਸੀਂ ਦਿਹਾੜੀ ਬਾਹਰ ਕਰਨ ਜਾਈਦਾ, ਸਾਨੂੰ ਦਿਹਾੜੀ ਤੇ ਘਲਾ ਦਿੰਦੇ ਨੇ ਤੇ ਕੰਪਨੀ ਦੇ ਵਿੱਚ ਨਹੀਂ ਕੰਮ ਦਿੱਤਾ। ਏਜੰਟ ਇੱਥੋਂ ਆਪਣੇ ਲਾਗੇ ਦਾ ਸੀ ਜਿਹਨੇ ਭੇਜਿਆ ਸੀ, ਉਹ ਵੀ ਉੱਥੇ ਹੀ ਰਿਹਾ ਵੀ ਹੁਣ ਹੀ ਆਇਆ ਦੋ ਤਿੰਨ ਮਹੀਨੇ। ਉਹਨੇ ਆਖਿਆ ਵੀ ਸਾਡਾ ਬੱਚੇ ਦਾ ਪਤਾ ਕਰ, ਕੀ ਗੱਲ ਬਣੀ, ਝਗੜਾ ਕੀ ਹੋਇਆ ਕੀ ਨਹੀਂ। ਮਗਰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਅੱਗੇ ਕਿਸੇ ਨਾਲ ਗੱਲ ਕਰਾਈ, ਇਹਨੂੰ ਪੈਸਾ ਦੇ ਦਿਓ, ਤੁਹਾਡਾ ਬੱਚਾ ਇਹ ਇਹ ਮੈਂ ਛੁਡਾ ਦੇਣਾ ਵਾ। ਸਾਨੂੰ ਕਿਸੇ ਦੱਸਿਆ ਵੀ ਪੈਸਾ ਨਾ ਦਿਆ ਜੇ, ਇਹਨਾਂ ਤੁਹਾਡਾ ਪੈਸਾ ਫਿਰ ਖਾ ਜਾਣਾ ਕਿ ਤੁਹਾਡਾ ਖਾ ਕੇ ਤੇ ਇਹਨੇ ਨਹੀਂ ਗੱਲ ਕਰਨੀ। ਅਸੀਂ ਉਹਨੂੰ ਅਰੇ ਵੀ ਤੂੰ ਇਹ ਰਾਜਪੂਤ ਤੇੜਾ ਉਦੋਂ ਦਾ ਇਹ ਏਜੰਟ ਜਿਹਨੇ ਘਲਾਇਆ, ਪਰ ਉਹਨੇ ਸਾਡੀ ਕੋਈ ਗੱਲ ਨਹੀਂ ਕੀਤੀ। ਉਹ ਦੋ ਮਹੀਨੇ ਹੁਣ ਆ ਗਿਆ ਉੱਥੇ ਦੁਬਈ ਖੁਦ ਰਿਹਾ ਉੱਥੇ। ਅਸੀਂ ਅੱਗੇ ਹੱਥ ਜੋੜਦੇ ਹਾਂ ਵੀ ਤੂੰ ਘਲਾਇਆ, ਤੂੰ ਪਤਾ ਕਰ ਕੀ ਗੱਲ, ਸਾਡਾ ਬੱਚਾ ਪਤਾ ਕਰ ਝਗੜਾ ਹੋਇਆ। ਆਂਹਦਾ ਕੋਈ ਗੱਲ ਨਹੀਂ, ਉਹਨੇ ਛੁੱਟ ਜਾਣਾ, ਕੋਈ ਕੋਈ ਗੱਲ ਨਹੀਂ। ਉਹਨੇ
ਤਾਂ ਤਾਂ ਜਦੋਂ ਜਦੋਂ ਤੁਸੀਂ ਆਪਣੇ ਬੇਟੇ ਨੂੰ ਬਾਹਰ ਭੇਜਿਆ ਹੈ, ਕਿੰਨਾ ਕੁ ਖਰਚਾ ਤੁਹਾਨੂੰ ਕਰਨਾ ਪਿਆ ਬਾਹਰ ਭੇਜਣ ਤੇ, ਔਰ ਜਦੋਂ ਤੁਸੀਂ ਅਪਲਾਈ ਕਰਦੇ ਹੋ ਕਿੰਨੇ ਸਮੇਂ ਦੇ ਵਿੱਚ ਵਿੱਚ ਉਹ ਬਾਹਰ ਚਲ ਜਾਂਦਾ?
ਉਹ ਜੀ ਜਦੋਂ ਅਪਲਾਈ ਕੀਤਾ, ਛੇਤੀ ਦੋ ਤਿੰਨ ਮਹੀਨਿਆਂ ਬਾਅਦ ਬਾਹਰ ਚਲਾ ਗਿਆ ਤੇ ਸਾਡਾ ਡੇਢ ਕੁ ਲੱਖ ਰੁਪਈਆ ਖਰਚਾ ਲੱਗਾ ਆ। ਤੇ ਮੁੜ ਕੇ ਜਾ ਕੇ ਸਾਡਾ ਬੱਚਿਆਂ ਦਾ ਵੀ ਇਹਦੇ ਝੂਠ ਮਾਰ ਗਿਆ, ਪੈਸੇ ਸਾਰੇ ਖਾ ਗਿਆ, ਪੈਸਿਆਂ ਦੇ ਸੱਠ ਹਜ਼ਾਰ ਜਿੱਥੇ ਆ ਦੁਬਈ ਪਹੁੰਚਦੇ ਆ।
ਅੱਛਾ, ਤੁਹ- ਤੁਹਾਡਾ ਡੇਢ ਲੱਖ ਰੁਪਈਆ ਲਿਆ ਤੁਹਾਡੇ ਕੋਲ?
ਹਾਂਜੀ ਹਾਂਜੀ।
ਪਹਿਲਾਂ ਜੀ ਉਹਨਾਂ ਵੀਹ ਹਜ਼ਾਰ ਰੁਪਈਆ ਪਹਿਲਾਂ ਕਹਿੰਦਾ ਤਾਂ ਮਲੇਸ਼ੀਆ ਭੇਜ ਦਿੰਦੇ ਆ, ਤੇ ਅਸੀਂ ਆਖਿਆ ਜੇ ਪੈਸੇ ਵੀਹ ਹਜ਼ਾਰ ਰੁਪਈਆ ਆਂਦਾ ਵੀ ਵੀਹ ਹਜ਼ਾਰ ਰੁਪਈਆ ਤੁਹਾਡਾ ਵਿੱਚੇ ਪੈ ਜਾਏਗਾ, ਕੋਈ ਗੱਲ ਨਹੀਂ। ਮੁੜ ਕੇ ਆਂਦਾ ਨਹੀਂ ਉਹ ਕਾਗਜ਼ ਗਲਤ ਹੋ ਗਿਆ ਨੇ, ਉਹ ਗੱਲ ਉਹ ਵੀਹ ਹਜ਼ਾਰ ਰੁਪਈਆ ਨਹੀਂ ਪੈਣਾ। ਫਿਰ ਅਸੀਂ ਪੈਸੇ ਦੇ ਕੇ ਆਏ। ਅਸੀਂ ਆਖਿਆ ਚਲੋ ਹੈਗਾ ਵੀ ਰਿਸ਼ਤੇਦਾਰ ਜੀ ਆਪਣਾ ਜਿਹਨੇ ਇਹੋ ਜਿਹਾ ਕੰਮ ਕੀਤਾ ਆ। ਫਿਰ ਅਸੀਂ ਆਖਿਆ ਚਲੋ ਜੇ ਕੋਈ ਗੱਲਬਾਤ ਹੋ ਗਈ ਤਾਂ ਤੂੰ ਉੱਥੇ ਸਾਡਾ ਬੱਚਾ ਪਤਾ ਕਰ ਵੀ ਕਿਹੜੇ ਝਗੜੇ ਫਸ ਗਿਆ ਜਾਂ ਕੀ ਗੱਲ ਹੋਈ, ਤੂੰ ਮਗਰ ਪਤਾ ਪਤਾ ਵੀ ਨਹੀਂ ਕੀਤਾ ਉਹਨੇ।
ਤਾਂ ਜਿਹੜਾ ਤੁਸੀਂ ਡੇਢ ਲੱਖ ਰੁਪਈਆ ਦਿੱਤਾ, ਫਿਰ ਉਹ ਕਿਸ ਤਰ੍ਹਾਂ ਦਿੱਤਾ? ਕੋਈ ਆਪਣੀ ਜ਼ਮੀਨ ਵੇਚ ਕੇ ਦਿੱਤਾ ਕਿ ਕਰਜ਼ਾ ਚੁੱਕ ਕੇ ਦਿੱਤਾ?
ਉਹ ਉਹ ਜੀ ਉਹ ਜੀ ਗੁੱਡੀਆਂ ਵਿਆਹੀਆਂ ਤਿੰਨ, ਉਹਨਾਂ ਦੀਆਂ ਟੂੰਬਾਂ ਲਿਆ ਕੇ ਗਹਿਣੇ ਪਾ ਕੇ ਤੇ ਇੱਕ ਘਰ ਦੀ ਸੀ ਆਪਣੀ ਮਾੜੀ ਮੋਟੀ ਉਹ ਪਾ ਕੇ ਕੋਈ ਭੈਣਾਂ ਭਰਾਵਾਂ ਕੋਲ ਫੜ ਕੇ ਪੈਸੇ ਦੇ ਇੰਨੇ ਪੈਸੇ ਇਕੱਠੇ ਕਰਕੇ ਦਿੱਤੇ ਆ। ਤੇ ਕਹਿੰਦਾ ਵੀ ਕੰਪਨੀ ਦਾ ਕੰਮ ਬਹੁਤ ਵਧੀਆ ਮਿਲਣਾ ਤੇ ਤੁਹਾਡਾ ਛੇ ਮਹੀਨੇ ਪਹਿਲਾਂ ਪਹਿਲਾਂ ਪੈਸਾ ਫਰਕ ਹੋ ਜਾਣਾ।
ਤਾਂ ਵੀਜ਼ਾ ਜਿਹੜਾ ਤੁਹਾਨੂੰ ਕਿੰਨੇ ਸਾਲ ਦਾ ਮਿਲਿਆ ਸੀ ਔਰ ਜਦੋਂ ਲੜਾਈ ਹੁੰਦੀ ਆ ਉਦੋਂ ਕਿੰਨਾ ਕੁ ਸਮਾਂ ਹੋਇਆ ਸੀ ਇਸ ਨੂੰ?
ਜਦੋਂ ਲੜਾਈ ਹੋਈ ਇੱਕ ਸਾਲ ਹੋਇਆ ਸੀ ਤੇ ਦੋ ਸਾਲ ਦਾ ਵੀਜ਼ਾ ਲਵਾਇਆ ਸੀ। ਹਾਂਜੀ।
ਤਾਂ ਜੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਦਾ ਹੈ ਕਿ ਜਿਹੜਾ ਤੁਹਾਡੇ ਬੇਟੇ ਨੂੰ ਉੱਧਰ ਸਜ਼ਾ ਹੋ ਚੁੱਕੀ? ਤੁਹਾਡੇ ਨਾਲ ਫੋਨ ਤੇ ਗੱਲ ਹੁੰਦੀ ਉਹਨਾਂ ਦੀ?
ਹਾਂਜੀ, ਦੋ ਮਹੀਨਿਆਂ ਬਾਅਦ ਹੋਈ। ਪਹਿਲਾਂ ਚਾਰ ਪੰਜ ਮਹੀਨੇ ਫੋਨ ਨਹੀਂ ਆਇਆ। ਪਹਿਲਾਂ ਤਾਂ ਕੋਈ ਨਹੀਂ, ਸਾਨੂੰ ਉੱਥੇ ਉਹਨਾਂ ਅੰਦਰ ਕਰ ਦਿੱਤਾ, ਅਸੀਂ ਛੁੱਟ ਜਾਣਾ ਆ। ਬਾਅਦ 'ਚ ਜਦੋਂ ਸਜ਼ਾ ਸੁਣਾਈ ਗਈ, ਬੰਦੇ ਸਾਰੇ ਛੁੱਟ ਗਏ, ਪੰਜ ਬੰਦੇ ਰਹਿ ਗਏ। ਆਂਦਾ ਅਸੀਂ ਪੱਚੀ ਪੱਚੀ ਸਾਲ ਦੀ ਸਜ਼ਾ ਸੁਣਾਈ ਗਈ। ਫੇਰ ਹਾਂ
ਤਾਂ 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 ਇਹ ਨਹੀਂ ਦੱਸਿਆ ਉਹਨਾਂ ਨੇ ਕਿ ਝਗੜਾ ਕੀ ਹੋਇਆ?
ਆਂਦਾ ਵੀ ਝਗੜਾ ਉਹ ਬੰਦੇ ਬੜੇ, ਝਗੜੇ ਦਾ ਪਤਾ ਨਹੀਂ ਕਿੱਥੇ ਹੋਇਆ ਕਿੱਥੇ ਨਹੀਂ ਗਾ। ਹਾਂਜੀ ਹਾਂਜੀ।
ਤਾਂ ਹੁਣ ਤੁਹਾਡੀ ਗੱਲ ਹੁੰਦੀ ਉਹਨਾਂ ਨਾਲ?
ਹੁਣ ਜੀ ਦੋ ਮਹੀਨਿਆਂ ਬਾਅਦ ਫੋਨ ਆਉਂਦਾ ਜੀ ਕਿਤੇ।
ਤਾਂ ਤੁਹਾਨੂੰ ਪਤਾ ਹੈ ਕਿ ਇਸ ਸਮੇਂ ਉਹ ਅ, ਦੁਬਈ ਦੀ ਕੇਸ ਜੇਲ੍ਹ ਦੇ ਵਿੱਚ ਮੌਜੂਦ ਹੈ?
ਹਾਂਜੀ ਹਾਂਜੀ, ਆਹ ਥੋੜ੍ਹੇ ਦਿਨ ਹੋਏ ਫੇਰ ਦੱਸਿਆ ਵੀ ਅਸੀਂ ਜੇਲ੍ਹ ਦੇ ਅੰਦਰ ਆ।
ਕਿਹੜੀ ਜੇਲ੍ਹ 'ਚ ਪਤਾ ਕੋਈ?
ਇਹ ਰੇਸ਼ਲ ਖੇਮਾ ਜੇਲ੍ਹ ਹੈ, ਰਾਸਲ ਖੇਮਾ।
ਅੱਛਾ ਜੀ।
ਹਾਂਜੀ ਹਾਂਜੀ। ਉੱਥੇ ਇੱਕ ਮੁੰਡਾ ਹੋਰ ਆਇਆ ਕਪੂਰਥਲੇ, ਉਹਨੇ ਦੱਸੀ ਸਾਰੀ ਗੱਲਬਾਤ, ਆਂਦਾ ਵੀ ਉੱਥੇ ਆ ਅਸੀਂ, ਮੈਂ ਵੀ ਨਾਲ ਰਿਹਾ ਵਾਂ। ਉਹ ਪਰ ਹੋਰ ਝਗੜੇ ਦੀ ਹੋਰ ਛੇਤੀ ਨਿਕਲਿਆ, ਨੌਵੇਂ ਮਹੀਨੇ ਆ ਗਿਆ ਘਰ ਉਹ। ਹਾਂ।
ਤਾਂ ਤੁਸੀਂ ਹੁਣ ਤੱਕ ਇਸ ਤੋਂ ਪਹਿਲਾਂ ਸਾਡੇ ਨਾਲ ਗੱਲ ਕਰਨ ਤੋਂ ਪਹਿਲਾਂ ਕਿਸੇ ਪੋਲੀਟੀਕਲ ਜਾਂ ਕਿਸੇ ਐਨ ਜੀ ਓ ਨਾਲ ਕਿਸੇ ਨਾਲ ਸੰਬੰਧ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਤੁਹਾਡੀ ਮਦਦ ਹੋ ਸਕੇ?
ਹਾਂਜੀ, ਕੀਤੀ ਆ ਜੀ, ਕੀਤੀ ਆ, ਅਸੀਂ ਕੀਤੀ ਆ ਬਹੁਤ, ਪਰ ਸਾਡੀ ਮਦਦ ਹਜੇ ਤੱਕ ਕਿਸੇ ਨਹੀਂ ਕੀਤੀ ਸਾਡੀ। ਅਸੀਂ ਤਾਂ ਸਾਡੀ ਹੈਲਪ ਕਰੋ ਥੋੜ੍ਹੀ ਬਹੁਤੀ ਹੈਲਪ, ਪੈਸਾ ਥੋੜ੍ਹਾ ਥੋੜ੍ਹਾ ਪਾ ਦਿਓ ਸਾਡੇ, ਚੱਲ ਬੱਚਾ ਘਰ ਆ ਜਾ, ਇਕੱਠੇ ਹੋ ਜਾਣ, ਪਰ ਨਹੀਂ ਕੀਤੀ ਅਜੇ ਤੱਕ। ਹਾਂਜੀ।
ਕੀ ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ ਜਾਂ ਜਿਹੜੇ ਸਾਡੇ ਭਰਾ ਵਿਦੇਸ਼ਾਂ ਵਿੱਚ ਬੈਠੇ ਹੋਏ ਜਿਹੜੇ ਐਨ ਆਰ ਆਈ ਭਰਾ ਨੇ, ਕੀ ਮੰਗ ਕਰਦੇ ਹੋ ਉਹਨਾਂ ਤੋਂ?
ਪੰਜਾਬ ਸਰਕਾਰ ਤੋਂ ਨੇ ਵੀ ਸਾਡਾ ਮਸਲਾ ਹੱਲ ਕਰ, ਤੁਹਾਡਾ ਬੱਚਾ ਘਰ ਲਾਇਓ, ਤੇ ਜਿਹੜੇ ਵਿਦੇਸ਼ਾਂ 'ਚ ਬੈਠੇ ਆ, ਜੇ ਨਹੀਂ ਤਾਂ ਸਾਨੂੰ ਥੋੜ੍ਹਾ ਥੋੜ੍ਹਾ ਕੋਈ ਹੈਲਪ ਕਰ ਦੇਣ ਤੇ ਸਾਡਾ ਬੱਚਾ ਘਰ ਆ ਜਾ। ਨਹੀਂ ਉਹਨਾਂ ਦੀ ਮੰਗ ਹੈ ਜਿਹੜੇ ਬਾਹਰ ਦੇਸ਼ਾਂ ਦੇ ਵਿੱਚ ਵੀ ਵੀਰ ਬੈਠੇ ਆ, ਭਰਾ ਭੈਣਾਂ ਬੈਠੀਆਂ ਆ, ਜਿਹੜੇ ਕੰਮ ਕਰਨ ਗਏ, ਜਿਹਦੇ ਕੰਮ ਚੱਲਦੇ ਆ, ਸਾਡੀ ਉਹ ਮੰਗ ਵੀ ਸਾਡੇ ਕੋਈ ਖਾਤੇ 'ਚ ਥੋੜ੍ਹੇ ਥੋੜ੍ਹੇ ਪੈਸੇ ਪਾ ਦੇਣ, ਸਾਡਾ ਬੱ ਪੂਰੇ ਹੋ ਜਾਣ, ਸਾਡਾ ਬੱਚਾ ਘਰ ਆ ਜਾ, ਤਾਂ ਅਸੀਂ ਵੀ ਆਪਣੇ ਬੱਚੇ ਦਾ ਮੂੰਹ ਵੇਖੀਏ। ਤਿੰਨ ਸਾਲ ਹੋਏ ਘਰੋਂ ਗਿਆ ਨੂੰ।
ਤਾਂ ਜੇਕਰ ਤੁਹਾਡੇ ਅ, ਹਾਲਾਤਾਂ ਦੀ ਗੱਲ ਕੀਤੀ ਜਾਵੇ, ਫਾਈਨੈਂਸ਼ੀਅਲੀ ਹਾਲਾਤਾਂ ਦੀ, ਘਰ ਦੇ ਹਾਲਾਤ ਕਿਵੇਂ ਦੇ ਨੇ, ਕੀ ਕੰਮ ਕਰਦੇ ਹੋ ਤੁਸੀਂ?
ਹਾਲਾਤ ਜਿਹਾ ਮੁੰਡਾ ਸੀ ਛੋਟਾ ਜਿਹੜਾ ਵਿਚਾਰਾ ਦਿਹਾੜੀ ਦਿਹੂੜੀ ਕਰਦਾ ਆ, ਆਪਾਂ ਤਾਂ ਹੁਣ ਨਾ ਕਰਨ ਜੋਗੇ ਹੈਗੇ ਹਾਂ। ਵੱਡਾ ਪੁੱਤ ਜਿਹੜਾ ਸੀ ਉਹ ਐਕਸੀਡੈਂਟ ਹੋ ਗਿਆ ਸੀ, ਉਹਦੀ ਡੈਥ ਹੋ ਗਈ। ਉਹਦੇ ਤਿੰਨ ਲੜਕੇ ਨੇ, ਇਹ ਇੱਕ ਲੜਕਾ ਤੇ ਦੋ ਲੜਕੀਆਂ ਨੇ ਉਹਦੇ ਉਹਦੇ ਪਾ ਲੈਂਦਾ ਉਹ ਉਹ ਉਹਦੇ ਕਰ ਕਰ ਸਾਨੂੰ ਕੰਮ ਨਹੀਂ ਹੁੰਦਾ ਹੁਣ। ਉਹ ਇਹੋ ਜਾਂਦਾ ਵਿਚਾਰਾ ਦਿਹਾੜੀ ਰਾਤ ਨੂੰ ਕਿਤੇ, ਇਹ ਦਿਨੇ ਦਿਹਾੜੀ ਮਿਲੇ, ਪਹਿਲਾਂ ਮਟਰ ਤੋੜਦੇ ਰਹੇ ਆ।
ਤੇ ਹੋਰ ਇਸ ਤਰ੍ਹਾਂ ਟਾਈਮ ਪਾਸ ਜਿਹਾ ਹੁੰਦਾ ਜੀ।
ਸੋ ਸਾਡੇ ਨਾਲ ਮਾਤਾ ਜੀ ਮੌਜੂਦ ਆ ਜੀ। ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ, ਬੇਟਾ ਬਾਹਰ ਹੈ, ਕਿੰਨਾ ਕੁ ਫਿਰ ਤੁਹਾਨੂੰ ਜਿਹੜਾ ਇੱਥੇ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ?
ਬਹੁਤ ਜ਼ਿਆਦਾ ਸਾਨੂੰ ਤੇ ਨਾ ਬਹੁਤ ਜ਼ਿਆਦਾ ਹੀ ਹੁੰਦਾ ਫਿਕਰ ਵੀ ਸਾਡਾ ਬੱਚਾ ਘਰ ਆਉਣਾ ਚਾਹੀਦਾ ਹੈ। ਸਾਡੇ ਬੱਚਾ ਤੇ ਗਿਆ ਸੀ, ਘਰੋਂ ਗਏ ਨੂੰ ਤਿੰਨ ਸਾਲ ਹੋ ਗਏ ਨੇ, ਤੇ ਗਿਆ ਤੇ ਕੰਮ ਕਰਨ ਸੀ, ਪਰ ਝਗੜਾ ਉੱਥੇ ਆਂਹਦੇ ਨੇ ਵੀ ਹੋਇਆ, ਝਗੜੇ ਦਾ ਵੀ ਨਹੀਂ ਸਾਨੂੰ ਪਤਾ ਕਿ ਕਿੱਥੇ ਹੋਇਆ ਕਿੱਥੇ ਨਹੀਂ। ਗਰੁੱਪ ਗਿਣਿਆ ਗਿਆ ਤੇ ਉਹਨਾਂ ਸਾਰੀ ਲੇਬਰ ਨੂੰ ਚੁੱਕ ਕੇ ਅੰਦਰ ਕਰਤਾ। ਤੇ ਆਂਦਾ ਰਿਹਾ ਵੀ ਆ ਜਾਣਾ ਆ ਜਾਣਾ। ਸਾਨੂੰ ਇਹ ਪਤਾ ਹੁੰਦਾ ਤੇ ਵੀ ਆਹ ਚ ਬਹੁਤ ਜ਼ਿਆਦਾ ਚੱਕਰ 'ਚ ਨੇ, ਤੇ ਫਿਰ ਦੱਸ ਦਿੰਦਾ ਤੇ ਸਾਨੂੰ ਪਤਾ ਲੱਗ ਜਾਂਦਾ ਭੈਣਾਂ ਭਰਾਵਾਂ ਨੂੰ ਪਹਿਲਾਂ ਹੀ ਆਂਦੇ ਵੀ ਸਾਡਾ ਬੱਚਾ ਇਸ ਤਰ੍ਹਾਂ ਇਸ ਤਰ੍ਹਾਂ ਅੰਦਰ ਏ। ਤੇ ਉਹ ਹੁਣ ਕਹਿੰਦਾ ਸੀ ਵੀ ਮੈਂ ਛੁੱਟ ਜਾਣਾ ਛੁੱਟ ਜਾਣਾ, ਤੇ ਆਂਦਾ ਰਿਹਾ ਵੀ ਆ ਜਾਣਾ ਘਰ। ਤਾਂ ਸਾਡੀ ਤੇ ਮੰਗ ਇਹੋ ਹੀ ਤੇ ਵੀਰਾਂ ਭਰਾਵਾਂ ਅੱਗੇ, ਭੈਣਾਂ ਅੱਗੇ ਵੀ ਸਾਡਾ ਬੱਚਾ ਘਰ ਆਉਣਾ ਚਾਹੀਦਾ ਹੈ। ਹੈਲਪ ਕਰਨ ਭੈਣਾਂ ਭਰਾ, ਸਾਡਾ ਬੱਚਾ ਘਰ ਆਉਣਾ ਚਾਹੀਦਾ, ਛੇਤੀ ਤੋਂ ਛੇਤੀ ਆਏ। ਪੈਸਾ ਧੇਲਾ ਭੈਣਾਂ ਭਰਾ ਪਾਉਣ, ਅਸੀਂ ਗਰੀਬ ਘਰ ਹੈ, ਕਰਕੇ ਖਾਣ ਵਾਲੇ, ਵੇਖੋ ਸਾਡੇ ਘਰ ਦਾ ਹਾਲ। ਤੇ ਇੱਕ ਵੱਡਾ ਸਾਡਾ ਕਾਕਾ ਸੀ, ਤਿੰਨ ਬੱਚੇ ਨੇ, ਦੋ ਗੁੱਡੀਆਂ ਤੇ ਕਾਕਾ, ਤੇ ਉਹ ਵੀ ਕੰਮ ਕਰਦਾ, ਐਕਸੀਡੈਂਟ ਹੋ ਗਿਆ ਸੀ। ਉਹ ਉਹ ਨਹੀਂ ਵਿਚਾਰੇ ਦਾ ਵੀ ਇਸ ਤਰ੍ਹਾਂ ਹੀ ਕੰਮ ਕਰਦਿਆਂ ਤੇ ਬਾਅਦ 'ਚ ਸਾਲ ਹੋ ਮਗਰੋਂ ਗਿਆ ਵੇ ਵੀਰ ਛੋਟਾ, ਤੇ ਉਹ ਉੱਥੇ ਅੰਦਰ ਤਿੰਨ ਸਾਲ ਹੋ ਗਏ ਨੇ ਘਰੋਂ ਗਏ ਨੂੰ, ਦੋ ਸਾਲ ਅੰਦਰ ਹੋ ਗਏ ਨੇ। ਤੇ ਵੀਰਾਂ ਭਾਈਆਂ ਅੱਗੇ, ਵੀਰਾਂ ਅੱਗੇ ਇਹੋ ਬੇਨਤੀ, ਸਾਡਾ ਬੱਚਾ ਘਰ ਆਉਣਾ ਚਾਹੀਦਾ। ਹਾਂਜੀ, ਹਾਂ।
ਧੰਨਵਾਦ। ਸੋ ਇਹ ਸਨ ਸਾਡੇ ਨਾਲ ਪਿੰਡ ਖਾਨਵਾਲ ਦੇ ਉਹ ਮਾਪੇ ਜਿਨ੍ਹਾਂ ਦਾ ਬੇਟਾ ਅੱਜ ਤੋਂ ਕਰੀਬ ਤਿੰਨ ਸਾਲ ਪਹਿਲਾਂ ਦੁਬਈ ਜਾਂਦਾ ਹੈ ਔਰ ਉੱਥੇ ਇੱਕ ਲੜਾਈ ਦੇ ਦੌਰਾਨ ਉਹਨਾਂ ਨੂੰ ਤਿੰਨ ਸਾਲ ਦੀ ਤਿੰਨ ਸਾਲ ਉਹਨਾਂ ਨੂੰ ਗਏ ਨੂੰ ਹੋਏ ਸੀ ਔਰ ਉਹਨਾਂ ਨੂੰ ਜਿਹੜੀ ਹੈ ਇਹਨਾਂ ਦੇ ਦੱਸਣ ਮੁਤਾਬਿਕ ਪੱਚੀ ਸਾਲ ਦੀ ਸਜ਼ਾ ਹੋ ਜਾਂਦੀ ਹੈ ਔਰ ਬਾਰਾਂ ਲੱਖ ਰੁਪਇਆ ਜੋ ਉਹਦੇ ਉਸਦੇ ਹਿੱਸੇ ਦੇ ਵਿੱਚ ਇਸ ਟਾਈਮ ਤੇ ਦੁਬਈ ਦੀ ਜੋ ਕੋਰਟ ਹੈ ਉਹਨਾਂ ਵੱਲੋਂ ਜੁਰਮਾਨਾ ਕੀਤਾ ਗਿਆ ਸੱਠ ਲੱਖ ਰੁਪਇਆ ਪੰਜ ਜਣਿਆਂ ਨੂੰ, ਔਰ ਇਹਨਾਂ ਦੇ ਬੇਟੇ ਦੇ ਹਿੱਸੇ ਜੋ ਬਾਰਾਂ ਲੱਖ ਰੁਪਇਆ ਉਹ ਆਉਂਦਾ ਹੈ। ਜੇਕਰ ਇਹ ਬਾਰਾਂ ਲੱਖ ਰੁਪਇਆ ਦਿੰਦੇ ਨੇ ਤਾਂ ਇਹਨਾਂ ਦਾ ਜੋ ਬੇਟਾ ਹੈ ਉਹ ਦੁਬਈ ਦੀ ਜੇਲ੍ਹ ਦੇ ਵਿੱਚੋਂ ਛੁੱਟ ਸਕਦਾ ਹੈ। ਸੋ ਇਹਨਾਂ ਦੁਆਰਾ ਪੰਜਾਬ ਸਰਕਾਰ ਅਤੇ ਐਨ ਆਰ ਆਈ ਭਰਾਵਾਂ ਕੋਲੋਂ ਮੰਗ ਕੀਤੀ ਗਈ ਹੈ ਕਿ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
Live Punjabi T V ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi Tv ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।